ਆ ਦੇਖ ਰਹੇ ਹੋ ਜੀ ਸਰਬਜੀਤ ਸਿੰਘ ਖਾਲਸਾ, ਜਿਹੜੇ ਕਿ ਫਰੀਦਕੋਟ ਤੋਂ ਚੋਣ ਲੜ ਰਹੇ ਆ। ਲੋਕਾਂ ਦਾ ਹੜ੍ਹ ਆਇਆ ਹੋਇਆ ਅੱਜ। ਤੇ ਇੱਥੇ ਦੇਖੋ ਨੌਜਵਾਨ, ਉਹਨਾਂ ਦਾ ਚੋਣ ਨਿਸ਼ਾਨ ਆ ਕਿਸਾਨ ਤੇ ਗੰਨਾ। ਆ ਬਾਈ ਕਹਿੰਦਾ ਕਿਸਾਨ ਤਾਂ ਮੈਂ ਆਪ ਹੀ ਆ ਤੇ ਗੰਨਾ ਨਾਲ ਲਈ ਫਿਰਦਾ ਦੇ ਗੰਨੇ ਦਾ ਨਿਸ਼ਾਨ ਜੀ। ਬੜਾ ਉਤਸ਼ਾਹ ਆ। ਬਾਈ ਜੀ, ਗੰਨਾ ਕਿਵੇਂ ਟੰਗਿਆ?
ਇਹ ਵੀਰ ਜੀ, ਇਹ ਸਰਬਜੀਤ ਸਿੰਘ ਦਾ ਚੋਣ ਨਿਸ਼ਾਨ ਹੈ ਜੀ ਗੰਨਾ।
ਹਾਂ, ਗੰਨਾ ਚੋਣ ਨਿਸ਼ਾਨ ਹੈ ਜੀ।
ਹਾਂਜੀ ਹਾਂਜੀ, ਕਿਸਾਨ ਗੰਨਾ।
ਤੁਸੀਂ ਗੰਨਾ ਹੀ ਲਾਦਾ ਹੱਥ ਪੂਰੀ।
ਹਾਂਜੀ। ਹਾਂਜੀ।
ਆਏ ਆ ਜੀ ਲੋ ਜੋਸ਼ ਦੇਖੋ, ਉਧਰ ਸੰਗਤਾਂ ਦਾ ਇਕੱਠ, ਇਧਰ ਨੌਜਵਾਨ ਨੇ ਗੰਨੇ ਹੀ ਟੰਗ ਰੱਖਿਆ ਪ੍ਰਚਾਰ ਕਰਨ ਦਾ ਲੋਕ। ਉਧਰ ਦੇਖੋ ਜੀ,
ਉਹ ਵੀਹ ਹਜ਼ਾਰ।
ਪਿੰਡ ਰਾਈਆ ਖੜੇ ਆ ਆਪਾਂ। ਬਹੁਤ ਭਾਰੀ ਇਕੱਠ ਆ ਸੰਗਤ ਦਾ ਪਿੰਡ ਦੀ ਦਾ ਵੀ, ਤੇ ਰੋਡ ਸ਼ੋਅ ਵਾਲੇ ਲੋਕ ਤਾਂ ਗੱਡੀਆਂ 'ਚ ਹੀ ਆ ਹਜੇ ਆਪੋ ਆਪਣੇ।
ਬਾਬਾ ਲੱਖਾ ਸਿੰਘ ਜੀ ਖਾਲਸਾ ਉਹਨਾਂ ਦਾ।
ਦੇਖੋ ਜੀ,
ਮੁੱਦੇ ਨਿਹੰਗ ਸਿੰਘਾਂ ਦਾ।
ਦੇਖੋ ਗੰਨੇ ਟੰਗੀ ਜਾਂਦੇ ਆ।